ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਨਾਭਾ 'ਚ ਮਹਿਲਾ DSP Mandeep Kaur ਨਾਲ ਕਿਸਾਨਾਂ ਦਾ ਛਿੜਿਆ ਵਿਵਾਦ। ਡੀਐਸਪੀ ਨੇ ਧਰਨਾ ਲਗਾ ਰਹੇ ਕਿਸਾਨਾਂ ਤੇ ਉਹਨਾਂ ਦਾ ਜੂੜਾ ਖਿੱਚਣ ਦੇ ਲਗਾਏ ਆਰੋਪ। ਕਿਸਾਨਾਂ ਨੇ ਇਹਨਾਂ ਆਰੋਪਾਂ ਨੂੰ ਦੱਸਿਆ ਬੇਬੁਨਿਆਦ। ਕਿਸਾਨ ਆਗੂ Sarwan Singh Pandher ਨੇ ਮਹਿਲਾ DSP Mandeep Kaur ਖਿਲਾਫ ਕਾਨੂੰਨੀ ਕਾਰਵਾਈ ਦੀ ਕੀਤੀ ਮੰਗ। ਪੰਧੇਰ ਨੇ ਕਿਹਾ, ਡੀਐਸਪੀ ਨੇ ਕਿਸਾਨਾਂ ਤੇ ਗੱਡੀ ਚੜਾਉਣ ਤੇ ਬੀਬੀਆਂ ਨਾਲ ਧੱਕਾ ਮੁੱਕੀ ਦੀ ਕੀਤੀ ਕੋਸ਼ਿਸ਼। ਪੰਜਾਬ 'ਚ ਕੱਲ੍ਹ ਤੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲਈ ਰਜਿਸਟ੍ਰੇਸ਼ਨ ਦਾ ਕੰਮ ਹੋਵੇਗਾ ਸ਼ੁਰੂ। ਮੁੱਖ ਮੰਤਰੀ ਮਾਨ ਨੇ ਕਿਹਾ, ਲੋਕ ਵੋਟਰ ਆਈਡੀ ਅਤੇ ਆਧਾਰ ਕਾਰਡ ਦਿਖਾ ਕੇ ਵੀ ਦਸ ਲੱਖ ਤੱਕ ਦੇ ਇਲਾਜ ਦਾ ਚੁੱਕ ਸਕਣਗੇ ਲਾਭ। ਮੁੱਖ ਮੰਤਰੀ ਮਾਨ ਨੇ ਪ੍ਰੈਸ ਕਾਨਫਰੰਸ ਦੌਰਾਨ ਪੀਐਮ ਮੋਦੀ ਤੇ ਕੱਸੇ ਨਿਸ਼ਾਨੇ। ਉਹਨਾਂ ਕਿਹਾ ਕਿ ਮੋਦੀ ਆਪਣੇ ਗਿਆਰਾਂ ਸਾਲ ਦੇ ਰਾਜ ਮਗਰੋਂ ਵੀ ਆਤਮ ਨਿਰਭਰ ਭਾਰਤ ਬਣਾਉਣ ਦੀ ਗੱਲ ਕਰ ਰਿਹਾ, ਜਦਕਿ ਖੁਦ ਵਰਤ ਰਿਹਾ ਚੀਨੀ ਸਮਾਨ। Sukhpal Khaira ਵੱਲੋਂ ਆਪਣੀ ਗ੍ਰਿਫਤਾਰੀ ਦੇ ਜਤਾਏ ਜਾ ਰਹੇ ਖਦਸ਼ੇ ਨੂੰ Bhagwant Mann ਨੇ ਦੱਸਿਆ ਚੋਰ ਦੀ ਦਾੜ੍ਹੀ 'ਚ ਤਿਨਕਾ। ਮਾਨ ਨੇ ਕਿਹਾ ਕਿ ਜਿਸ ਦੇ ਮਨ 'ਚ ਚੋਰ ਹੁੰਦਾ, ਉਹ ਐਂਬੂਲੈਂਸ ਨੂੰ ਵੀ ਸਮਝਦਾ ਹੈ ਪੁਲਿਸ ਦੀ ਗੱਡੀ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ ਦੇ ਨਾਭਾ 'ਚ ਅੱਜ ਇੱਕ ਮਹਿਲਾ ਡੀਐਸਪੀ ਨਾਲ ਕਿਸਾਨਾਂ ਦਾ ਵਿਵਾਦ ਹੋ ਗਿਆ। DSP Mandeep Kaur ਦੇ ਦਫ਼ਤਰ ਦੇ ਬਾਹਰ ਕਿਸਾਨਾਂ ਨੇ ਸ਼ੰਭੂ ਮੋਰਚੇ ਸਮੇਂ ਗੁੰਮ ਹੋਈਆਂ ਟਰਾਲੀਆਂ ਦੇ ਮਾਮਲੇ 'ਚ ਧਰਨਾ ਲਾਇਆ ਹੋਇਆ ਸੀ। DSP Mandeep Kaur ਨੇ ਕਿਸਾਨਾਂ ਨੂੰ ਕਿਹਾ ਕਿ ਇਹੀ ਇੱਕ ਰਸਤਾ ਏ ਜਿੱਥੋਂ ਸਾਰੇ ਲੋਕਾਂ ਨੇ ਆਉਣਾ ਜਾਣਾ ਏ, ਇਸ ਲਈ ਉਹ ਇਹ ਰਸਤਾ ਛੱਡ ਦੇਣ। ਡੀਐਸਪੀ ਮੁਤਾਬਕ ਕਿਸਾਨਾਂ ਨੇ ਭਰੋਸਾ ਵੀ ਦਿੱਤਾ ਸੀ ਕਿ ਉਹ ਰਸਤਾ ਨਹੀਂ ਰੋਕਣਗੇ ਅਤੇ ਇੱਕ ਵੱਖਰੀ ਥਾਂ ਤੇ ਰੋਸ ਪ੍ਰਦਰਸ਼ਨ ਕਰਨਗੇ, ਪਰ ਕੁਝ ਸਮੇਂ ਬਾਅਦ ਉਹਨਾਂ ਨੇ ਰਸਤਾ ਰੋਕ ਕੇ ਧਰਨਾ ਦੇਣਾ ਸ਼ੁਰੂ ਕਰ ਦਿੱਤਾ। ਜਦੋਂ ਉਹ ਉਹਨਾਂ ਨਾਲ ਗੱਲਬਾਤ ਕਰਨ ਲਈ ਗਈ ਤਾਂ ਇਸ ਦੌਰਾਨ ਕਿਸਾਨਾਂ ਨੇ ਉਹਨਾਂ ਦਾ ਜੂੜਾ ਖਿੱਚਿਆ। ਉਹਨਾਂ ਇਸ ਵਤੀਰੇ ਲਈ ਕਿਸਾਨਾਂ ਤੇ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਕਹੀ ਹੈ।
ਮੈਂ ਇਹਨਾਂ ਨੂੰ ਕਿਹਾ ਸੀ ਕਿ ਮੇਰਾ ਜ਼ਰੂਰੀ ਕੰਮ ਆ, ਮੈਨੂੰ ਗੱਡੀ ਨੂੰ ਜਾ ਲੈਣ ਦਿਓ ਬਾਹਰ। ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ।
ਕਾਰਵਾਈ ਕਰ ਕੀਤੀ ਜਾ ਰਹੀ ਹੈ ਮੈਡਮ ਕੋਈ?
ਸਾਰਿਆਂ ਤੇ ਹੋਊਗੀ ਜੀ ਕਾਰਵਾਈ।
ਅਸੀਂ ਹੱਥ ਬੰਨ੍ਹ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ, ਪਰ ਮੈਡਮ ਦਾ ਰਵੱਈਆ ਦੇਖ ਲਓ ਤੁਸੀਂ, ਗੱਡੀ ਕਿਸਾਨਾਂ ਤੇ ਚੜ੍ਹੀ ਆ। ਆਹ ਕਿਸਾਨਾਂ ਦਾ ਹਾਲ ਦੇਖ ਲਓ, ਕੱਪੜੇ ਪਾੜ ਤੇ ਪੱਗਾਂ ਲਾਹਤੀਆਂ, ਜਾਣੀ ਬਾਲ ਬਾਲ ਪੱਟਿਆ ਬਾਈ। ਹੱਦ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ ਡੀਐਸਪੀ ਮੈਡਮ।
ਉਹ ਕਹਿੰਦੇ ਮੇਰੀ ਵਰਦੀ ਨੂੰ ਹੱਥ ਪਾਇਆ।
ਬਿਲਕੁਲ ਨਹੀਂ ਜੀ, ਉਹ ਬਿਲਕੁਲ ਝੂਠ ਬੋਲਦੀ ਆ, ਔਨ ਰਿਕਾਰਡ ਪਤਾ ਲੱਗ ਜੂਗਾ। ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ। ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ ਵਾਸਤੇ ਮੈਡਮ ਡੀਐਸਪੀ ਦੇ ਦਫ਼ਤਰ ਆ ਕੇ ਬੈਠੇ ਆ, ਪਰ ਅੱਜ ਜਿਹੜਾ ਆਹ ਰਵੱਈਆ ਬਾਈ ਅਬਦਾਲੀ ਨਾਲੋਂ ਭੈੜਾ ਰਵੱਈਆ ਅੱਜ ਮੈਡਮ ਦਾ।
ਇਹ ਅਸੀਂ ਤਾਂ ਜੀ ਸ਼ਾਂਤਮਈ ਧਰਨਾ ਲਾ ਰਹੇ ਸੀ, ਅਸੀਂ ਇੱਕ ਪਾਸੇ ਬੈਠੇ ਸੀ। ਉਦੋਂ ਸਾਡੀ ਆਗੂਆਂ ਦੀ ਮੀਟਿੰਗ ਹੋਈ ਤਾਂ ਉਹਨਾਂ ਨੇ ਕਿਹਾ ਕਿ ਦੋਨੇ ਜਿਹੜੇ ਗੇਟ ਨੇ ਇਹਨਾਂ ਦਾ ਘਿਰਾਓ ਕਰੋ ਵੀ ਕੋਈ ਵੀ ਮੁਲਾਜ਼ਮ ਅੰਦਰ ਤੇ ਬਾਹਰ ਨਾ ਆਵੇ, ਬਾਹਰਲਾ ਅੰਦਰ ਨਾ ਜਾਵੇ। ਅਸੀਂ ਸ਼ਾਂਤਮਈ ਬੈਠੇ ਤੇ ਤਾਂ ਇੱਥੇ ਤਾਂ ਦੇਖੋ ਘਟੀਆ ਪ੍ਰਸ਼ਾਸਨ ਕਿਵੇਂ, ਜਿਹੜੀ ਇੱਥੇ ਦੀ ਉਹ ਹੈ ਮਨਦੀਪ ਕੌਰ ਚੀਮਾ, ਉਹ ਕਿਵੇਂ ਆਪਣੇ ਗੁੰਡਿਆਂ ਨੂੰ ਲੈ ਕੇ ਬਾਹਰ ਆਈ, ਕਿਵੇਂ ਸਾਡੇ ਕਿਸਾਨ ਵੀਰਾਂ ਨਾਲ ਉਹਨੇ ਧੱਕਾ ਮੁੱਕੀ ਕਰਿਆ ਤੇ ਮੇਰੇ ਉਹਨੇ ਵਾਲ ਪੱਟੇ।
ਮਨਦੀਪ ਕੌਰ ਚੀਮਾ,
ਅਸੀਂ ਸ਼ਾਂਤਮਈ ਬੈਠੇ ਸੀ ਤੇ ਨਾਲੇ ਸਾਡੇ ਮੁੱਕੀਆਂ ਮਾਰੀਆਂ ਗਈਆਂ। ਇਹ ਕਿੱਥੋਂ ਦਾ ਪ੍ਰਸ਼ਾਸਨ ਹੈ? ਅਸੀਂ ਆਪਣਾ ਹੱਕ ਮੰਗ ਰਹੇ ਤੇ ਅਸੀਂ ਹੱਕ ਮੰਗਦੇ ਲੋਕਾਂ ਤੇ ਅੱਜ ਇਹ ਕੁਛ ਹੋ ਰਿਹਾ। ਇੱਕ ਟਰਾਲੀ ਚੋਰ ਜਿਹਦੇ ਅਸੀਂ ਪੂਰਾ ਸਬੂਤ ਦੇ ਚੁੱਕੇ ਤੇ ਪ੍ਰਸ਼ਾਸਨ ਨੂੰ, ਅੱਜ ਸੁੱਤਾ ਪਿਆ ਇੱਥੋਂ ਦਾ ਪ੍ਰਸ਼ਾਸਨ। ਅਸੀਂ ਪੂਰੇ ਸਬੂਤਾਂ ਦੇ ਨਾਲ ਉਹਨਾਂ ਦੇ ਸਾਹਮਣੇ ਕਰ ਚੁੱਕੇ, ਤਾਂ ਵੀ ਇੱਥੋਂ ਦਾ ਪ੍ਰਸ਼ਾਸਨ ਉਹ ਪੱਪੂ ਪੰਕਜ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਸਾਡੇ ਕਿਸਾਨ ਵੀਰਾਂ ਤੇ, ਸਾਡੇ ਮਾਵਾਂ ਭੈਣਾਂ ਤੇ ਅੱਜ ਲਾਠੀ ਚਾਰਜ ਇੱਕ ਡੰਡਾ ਕੇ ਚੱਕ ਰਹੇ ਨੇ। ਉਹ ਮਨਦੀਪ ਕੌਰ ਚੀਮਾ ਨੇ ਮੇਰੇ ਵਾਲ ਪੱਟੇ ਨੇ, ਮੇਰਾ ਕੀ ਕਸੂਰ ਸੀ? ਅਸੀਂ ਸਿਰਫ ਆਪਣੇ ਹੱਕ ਮੰਗ ਰਹੇ ਸੀ।
ਮਨਦੀਪ ਕੌਰ ਕਹਿੰਦੇ ਨੇ ਤੁਹਾਨੂੰ ਉਹਨਾਂ ਦੀ ਵਰਦੀ ਫੜੀ, ਵਰਦੀ ਪਾੜੀ, ਕੋਈ ਲੱਗਦਾ ਇਸ ਤਰ੍ਹਾਂ ਦਾ ਕੋਈ?
ਨਹੀਂ, ਅਸੀਂ ਉਹਦੀ ਵਰਦੀ ਦੇਖ ਲਓ ਜੀ, ਉਹਦੀ ਵਰਦੀ ਚੈੱਕ ਕਰ ਲਓ, ਉਹਦੀ ਵਰਦੀ ਤੇ ਇੱਕ ਖਰੋਚ ਵੀ ਹੋਵੇ ਤੇ ਸਾਡੇ ਕਿਸਾਨ ਵੀਰਾਂ ਦੇ ਕਿਵੇਂ ਉਹਨੇ ਕੱਪੜੇ ਪਾੜੇ ਨੇ, ਕਿਵੇਂ ਸਾਡੇ ਕਿਸਾਨ ਵੀਰਾਂ ਦੇ ਵਾਲ ਪੱਟੇ ਗਏ, ਕਿਵੇਂ ਧੱਕਾ ਮੁੱਕੀ ਕਰੀ ਗਈ, ਕਿਵੇਂ ਪੱਗਾਂ ਉਤਾਰੀਆਂ ਗਈਆਂ। ਇਹ ਇੱਥੋਂ ਦਾ ਘਟੀਆ ਪ੍ਰਸ਼ਾਸਨ ਹੈ ਜਿਹੜਾ ਦੇਵ ਮਾਨ ਦੀ ਸੈਟ ਹੈ ਤੇ Bhagwant Mann ਜਿਹੜਾ ਇੱਥੋਂ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ।
ਕਿਸਾਨ ਆਗੂ Sarwan Singh Pandher ਨੇ ਇਸ ਘਟਨਾ ਤੋਂ ਬਾਅਦ DSP Mandeep Kaur ਤੇ ਗੰਭੀਰ ਇਲਜ਼ਾਮ ਲਗਾਏ ਨੇ। ਪੰਧੇਰ ਨੇ ਕਿਹਾ ਕਿ ਕਿਸਾਨ ਨਾਭਾ ਵਿਖੇ ਆਪਣੀ ਗੁੰਮ ਹੋਈਆਂ ਟਰਾਲੀਆਂ ਦੀ ਬਰਾਮਦਗੀ ਲਈ ਸ਼ਾਂਤੀਪੂਰਨ ਧਰਨਾ ਲਗਾ ਰਹੇ ਸਨ। ਉਸ ਵੇਲੇ DSP Mandeep Kaur ਨੇ ਲਖੀਮਪੁਰ ਦੇ ਭਾਜਪਾ ਆਗੂ ਅਜੇ ਮਿਸ਼ਰਾ ਟੇਣੀ ਵਾਂਗ ਕਿਸਾਨਾਂ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ। ਡੀਐਸਪੀ ਨੇ ਕਿਸਾਨ ਬੀਬੀਆਂ ਨੂੰ ਵਾਲਾਂ ਤੋਂ ਖਿੱਚਿਆ ਤੇ ਧੱਕਾ ਮੁੱਕੀ ਕੀਤੀ। ਪੰਧੇਰ ਨੇ ਕਿਹਾ ਕਿ ਡੀਐਸਪੀ ਵੱਲੋਂ ਆਪਣੇ ਬਚਾਅ ਲਈ ਕਿਸਾਨਾਂ ਉੱਤੇ ਬੇਬੁਨਿਆਦ ਆਰੋਪ ਲਗਾਏ ਜਾ ਰਹੇ ਨੇ। ਅਸੀਂ ਉਸ ਖਿਲਾਫ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ।
ਕੈਮਮ ਨਾਲ ਜੁੜੀਆਂ ਹੋਈਆਂ ਪਟਿਆਲੇ ਜ਼ਿਲ੍ਹੇ ਦੀਆਂ ਜਥੇਬੰਦੀਆਂ ਵੱਲੋਂ ਅੱਜ ਸ਼ੰਭੂ ਤੋਂ ਚੋਰੀ ਹੋਈਆਂ ਟਰਾਲੀਆਂ ਦਾ ਜਿਹੜਾ ਵਾ ਇਨਸਾਫ ਲੈਣ ਵਾਸਤੇ ਨਾਭਾ ਡੀਐਸਪੀ ਦੇ ਮੋਰਚਾ ਲੱਗਾ ਸੀ, ਜਿਹਦੇ ਵਿੱਚ ਡੀਐਸਪੀ ਨਾਭਾ ਦਾ ਘਿਰਾਓ ਕੀਤਾ ਸੀਗਾ ਔਰ ਅਜੇ ਮਿਸ਼ਰਾ ਟੈਨੀ ਜਿਹੜਾ ਭਾਜਪਾ ਦਾ ਲੀਡਰ ਸੀ, ਉਹਨੇ ਲਖੀਮਪੁਰ ਖੀਰੀ ਵਿੱਚ ਕਿਸਾਨਾਂ ਦੇ ਉੱਤੇ ਗੱਡੀ ਚਾੜ੍ਹ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀਗਾ। ਔਰ ਅੱਜ ਆਮ ਆਦਮੀ ਪਾਰਟੀ ਦੀ DSP Mandeep Kaur ਨੇ ਵੀ ਕਿਸਾਨਾਂ ਤੇ ਗੱਡੀ ਚਾੜ੍ਹਨ ਦੀ ਕੋਈ ਕਸਰ ਨਹੀਂ ਛੱਡੀ ਹੈਗੀ। ਔਰ ਉੱਥੇ ਜਿਹੜੀਆਂ ਮਾਤਾਵਾਂ ਭੈਣਾਂ ਸੀਗੀਆਂ, ਉਹਨਾਂ ਨਾਲ ਗਾਲੀ ਗਲੋਚ ਕੀਤੀ ਡੀਐਸਪੀ ਨੇ, ਉਹਨਾਂ ਦੇ ਵਾਲ ਵੀ ਪੁੱਟੇ ਆ। ਇੱਥੋਂ ਤੱਕ ਕਿਸਾਨਾਂ ਨਾਲ ਧੱਕੇ ਮੁੱਕੀ, ਕਿਸਾਨਾਂ ਦੇ ਲੀੜੇ ਪਾਟ ਗਏ ਆ, ਪੱਗਾਂ ਲੱਥੀਆਂ ਵਾ ਔਰ ਮੋਬਾਈਲ ਤੇ ਬਟੂਏ ਵੀ ਪੁਲਿਸ ਵਾਲੇ ਚੋਰੀ ਕਰਕੇ ਲੈ ਗਏ ਆ। ਔਰ ਫਿਰ ਵੀ ਕਿਸਾਨਾਂ ਕੋਲੇ ਉਹ ਧੱਕੇ ਨਾਲ ਗੱਡੀ ਨਹੀਂ ਚਾੜ੍ਹ ਸਕੇ, ਕਿਸਾਨ ਅੱਗੇ ਲੰਮੇ ਪੈ ਗਏ ਆ। ਔਰ ਆਪਣੇ ਪਾਪਾਂ ਨੂੰ ਛੁਪਾਉਣ ਵਾਸਤੇ Bhagwant Mann ਦੀ ਸਰਕਾਰ ਦੀ ਪੁਲਿਸ ਨੇ ਪਹਿਲੋਂ ਮਨਦੀਪ ਸਿੰਘ ਸਿੱਧੂ ਜਿਹੜੇ ਰਿਟਾਇਰ ਹੋ ਗਏ, ਉਹਨਾਂ ਦੇ ਵੀ ਦਮਗਜੇ ਤੁਸੀਂ ਸੁਣੇ ਹੋਣੇ ਆ, ਹੁਣ DSP Mandeep Kaur. ਅਸੀਂ ਕਹਿੰਦੇ ਆ ਵੀ ਇਸ ਡੀਐਸਪੀ ਤੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਔਰ ਬੇਬੁਨਿਆਦ ਇਲਜ਼ਾਮ ਆ, ਜਿਹੜੀ ਉਹਦੀ ਵੀਡੀਓ ਆ ਰਹੀ ਆ, ਉਹਦੀ ਜਿਵੇਂ ਵਰਦੀ ਨਜ਼ਰ ਆ ਰਹੀ ਆ, ਜਿਵੇਂ ਉਹਦਾ ਮੇਕਅਪ ਨਜ਼ਰ ਆ ਰਿਹਾ, ਜਿਵੇਂ ਕੁਝ ਵੀ ਨਹੀਂ ਹੋਇਆ ਹੋਇਆ। ਉਹ ਕਹਿਣ ਨੂੰ ਤਾਂ ਇੱਕ ਪੂਰੀ ਸਾਜ਼ਿਸ਼ ਤਹਿਤ ਪੁਲਿਸ ਪ੍ਰਸ਼ਾਸਨ ਨੇ ਇੱਕ ਕਹਾਣੀ ਬਣਾ ਕੇ ਕਿਸਾਨਾਂ ਨੂੰ ਬਦਨਾਮ ਕਰਨ ਦਾ ਪੂਰਾ ਪੰਜਾਬ ਦੇ ਵਿੱਚ ਯਤਨ ਕੀਤਾ। ਉਵੇਂ ਪੰਜਾਬੀਆਂ ਨੂੰ ਬਿਲਕੁਲ ਨਹੀਂ ਪਤਾ ਹੋਣਾ ਵੀ ਅੱਜ ਧਰਨਾ ਲੱਗਾ ਨਾਭੇ ਦੇ ਵਿੱਚ, ਔਰ ਫਿਰ ਖਬਰ ਨੂੰ ਪ੍ਰਚਾਰਿਆ ਕਿਵੇਂ ਗਿਆ, ਇਹ ਬਿਲਕੁਲ ਬੇਬੁਨਿਆਦ ਆ। ਅਸੀਂ ਸਪਸ਼ਟ ਕਹਿਣਾ ਚਾਹੁੰਦੇ ਪੰਜਾਬ ਦੇ ਮੁੱਖ ਮੰਤਰੀ ਨੂੰ, ਔਰ ਜੋ ਬੀਬੀ ਡੀਐਸਪੀ ਬੋਲ ਰਹੀ ਵੀ ਜਿਹੜੇ ਜਿਨ੍ਹਾਂ ਨੇ ਜ਼ਮਾਨਤ ਲੈ ਲਈ, ਕਹਿੰਦੇ ਉਹਨੂੰ ਗ੍ਰਿਫਤਾਰ ਕਰੋ, ਹੋਰ ਵੀ ਨਾਮਜ਼ਦ ਨੇ। ਇਨਕੁਆਰੀ ਅੱਗੇ ਤੁਰੀ ਨਹੀਂ, ਇੱਕ ਵਾਰੀ ਵੀ ਪੰਕਜ ਪੱਪੂ ਨੂੰ ਪੁਲਿਸ ਨੇ ਸੱਦ ਕੇ ਪੁੱਛਿਆ ਨਹੀਂ ਇਨਕੁਆਰੀ ਗਾਹਾਂ ਜਾ। ਉਸ ਗੈਰੇਜ ਦੇ ਵਿੱਚੋਂ ਦੂਜੀ ਟਰਾਲੀ ਦਾ ਵੀ ਟਾਇਰ ਫੜਿਆ ਗਿਆ ਸੀ, ਜਿਹੜੀ ਮਾਝੇ ਦੀ ਟਰਾਲੀ ਆ, ਉਹਦੇ ਕਿਸਾਨ ਦੇ ਵੀ ਬਿਆਨ ਲਿਖ ਕੇ ਦਿੱਤੇ। ਜਿਹੜੀ ਤੀਸਰੀ ਟਰਾਲੀ ਸੀ, ਉਹ ਜਦੋਂ ਰੌਲਾ ਪੈ ਗਿਆ, ਆਮ ਆਦਮੀ ਦੇ ਪਾਰਟੀ ਦੇ ਕਿਸੇ ਲੀਡਰ ਨੇ ਲਿਆ ਕੇ ਸੜਕ ਤੇ ਖੜਾਰੀ ਹੋਣੀ ਆ। ਇਨਕੁਆਰੀ ਤਾਂ ਕਰੋ। ਇਸ ਕਰਕੇ ਇਨਸਾਫ ਦੇਣ ਦੀ ਬਜਾਏ ਕਿਸਾਨਾਂ ਨਾਲ ਜ਼ਬਰ ਕੀਤਾ ਜਾ ਰਿਹਾ। Bhagwant Mann ਜੀ, ਸੋਚ ਲਓ, ਜੇ ਸਾਰੇ ਪੰਜਾਬ ਦੇ ਵਿੱਚ ਇਹ ਇਸ਼ੂ ਨੂੰ ਖੜਾ ਕਰਵਾਉਣਾ ਵਾ, ਆਪਣੀ ਮਰਜ਼ੀ ਕਰ ਲਓ, ਨਹੀਂ ਤਾਂ ਇਸ ਡੀਐਸਪੀ ਦੇ ਖਿਲਾਫ ਕਾਰਵਾਈ ਕਰੋ ਔਰ ਉੱਥੇ ਪੀਸਫੁਲੀ ਬੈਠੇ ਕਿਸਾਨਾਂ ਨਾਲ ਗੱਲਬਾਤ ਕਰਕੇ ਮਸਲੇ ਦਾ ਹੱਲ ਕਰੋ। ਔਰ ਅਸੀਂ ਕਿਸਾਨਾਂ, ਪੂਰੇ ਪੰਜਾਬ ਦੇ ਕਿਸਾਨਾਂ ਨੂੰ ਸੱਦਾ ਦਿੰਦੇ ਆ ਵੀ ਆਉਣ ਵਾਲੇ ਹਰ ਕਿਸਮ ਦੇ ਪੁਲਿਸ ਜ਼ਬਰਦਸਤੀ, ਕਹਿੰਦੇ Bhagwant Mann ਦੀ ਸਰਕਾਰ ਵੇਲੇ ਪੁਲਿਸ ਰਾਜ ਆ, ਤੇ ਵਾਕਿਆ ਹੀ ਪੁਲਿਸ ਰਾਜ ਆ, ਇਹ ਧੱਕੇਸ਼ਾਹੀਆਂ ਖਤਮ ਨਹੀਂ ਹੋ ਰਹੀਆਂ।
ਪੰਜਾਬ 'ਚ ਕੱਲ੍ਹ ਤੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲਈ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਜਾਵੇਗਾ। ਸੀਐਮ Bhagwant Mann ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਇਸ ਬਾਰੇ ਜਾਣਕਾਰੀ ਦਿੱਤੀ। ਉਹਨਾਂ ਨੇ ਕਿਹਾ ਕਿ ਇਸ ਦੀ ਸ਼ੁਰੂਆਤ ਤਰਨਤਾਰਨ ਤੇ ਬਰਨਾਲਾ ਜ਼ਿਲ੍ਹਿਆਂ ਤੋਂ ਹੋਵੇਗੀ। ਰਜਿਸਟ੍ਰੇਸ਼ਨ ਲਈ ਆਧਾਰ card, voter I D card ਅਤੇ ਇੱਕ ਪਾਸਪੋਰਟ ਸਾਈਜ਼ ਫੋਟੋ ਨਾਲ ਲਿਆਉਣਾ ਲਾਜ਼ਮੀ ਹੋਵੇਗਾ। ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਦਸ ਤੋਂ ਪੰਦਰਾਂ ਦਿਨਾਂ ਦੇ ਅੰਦਰ ਪੂਰੀ ਕਰ ਲਈ ਜਾਵੇਗੀ ਤੇ ਇਸ ਤੋਂ ਬਾਅਦ ਇਹ ਯੋਜਨਾ ਪੂਰੇ ਪੰਜਾਬ 'ਚ ਲਾਗੂ ਹੋਵੇਗੀ। ਇਸ ਯੋਜਨਾ ਤਹਿਤ ਹਰੇਕ ਪਰਿਵਾਰ ਨੂੰ ਇੱਕ ਸਿਹਤ ਕਾਰਡ ਦਿੱਤਾ ਜਾਵੇਗਾ, ਜਿਸ ਰਾਹੀਂ ਉਹਨਾਂ ਨੂੰ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਕੈਸ਼ਲੈਸ ਇਲਾਜ ਮਿਲ ਸਕੇਗਾ। ਜੇਕਰ ਕਿਸੇ ਕਾਰਨ ਕੋਈ ਵਿਅਕਤੀ ਰਜਿਸਟ੍ਰੇਸ਼ਨ ਨਹੀਂ ਕਰਾ ਪਾਉਂਦਾ ਤਾਂ ਉਹ ਕੇਵਲ ਆਧਾਰ ਜਾਂ ਵੋਟਰ ਆਈਡੀ ਕਾਰਡ ਦਿਖਾ ਕੇ ਵੀ ਇਹਨਾਂ ਸਹੂਲਤਾਂ ਦਾ ਲਾਭ ਉਠਾ ਸਕੇਗਾ।
ਦੇਸ਼ ਦਾ ਪਹਿਲਾ ਸੂਬਾ ਹੋਊਗਾ ਜਿਹੜਾ ਹਰ ਪਰਿਵਾਰ ਨੂੰ ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਧਰਮ, ਜਾਤੀ ਜਾਂ ਕੋਈ ਹੋਰ ਕੋਈ ਪੈਰਾਮੀਟਰ ਨਹੀਂ ਹੈਗਾ। ਜਿਵੇਂ ਬਿਜਲੀ ਅਸੀਂ ਤਿੰਨ ਸੌ ਯੂਨਿਟ ਜਿਹੜੀ ਹੈ ਉਹ ਪਰ ਮੰਥ ਹਰ ਇੱਕ ਨੂੰ ਫ੍ਰੀ ਕੀਤੀ ਹੈ, ਮੀਟਰ ਨੂੰ ਮੀਟਰ ਨੂੰ ਫ੍ਰੀ ਕੀਤੀ ਹੈ, ਨਾ ਕਿ ਇਹ ਦੇਖ ਕੇ ਕਿ ਤੇਰੇ ਕੋਲ ਹਰਾ ਕਾਰਡ ਹੈ, ਨੀਲਾ ਕਾਰਡ ਹੈ, ਪੀਲਾ ਕਾਰਡ ਹੈ। ਅਸੀਂ ਮੀਟਰ ਦੇਖਦੇ ਹਾਂ। ਤੋ ਇਸੇ ਤਰ੍ਹਾਂ ਦਸ ਲੱਖ ਰੁਪਇਆ ਹਰ ਪਰਿਵਾਰ ਨੂੰ ਜਿਹੜਾ ਉਹਦੇ ਵਿੱਚ ਅੰਡਰ ਲਿਆ ਜਾਊਗਾ। ਤੇ ਪੰਜਾਬ ਦੇ ਵਿੱਚ ਇਹ ਇਤਿਹਾਸਕ ਪਹਿਲ ਜਿਹੜੀ ਹੈ ਉਹ ਦੇਸ਼ 'ਚ ਵੱਡੀ ਮਿਸਾਲ ਪੈਦਾ ਕਰੂਗੀ। ਤੇ ਇਸ ਵਕਤ ਕਿਉਂਕਿ ਕਾਫੀ ਹਿੱਸਾ ਪੰਜਾਬ ਦਾ ਹੜ੍ਹਾਂ 'ਚੋਂ ਬਾਹਰ ਨਿਕਲ ਰਿਹਾ, ਵੈਸੇ ਵੀ ਸਿਹਤ ਸੇਵਾਵਾਂ ਦੀ ਹੁਣ ਲੋੜ ਪੈਣੀ ਹੈ। ਅਸੀਂ ਹਰ ਰੋਜ਼ ਅੰਕੜੇ ਵੀ ਜਾਰੀ ਕਰਦੇ ਹਾਂ ਛੇ ਵਜੇ, ਸਾਢੇ ਛੇ ਵਜੇ ਦੇ ਕਰੀਬ ਕਿ ਅੱਜ ਇੱਥੇ ਕੈਂਪ ਲੱਗੇ ਇੰਨੇ ਪਿੰਡਾਂ 'ਚ, ਹੜ੍ਹ ਪ੍ਰਭਾਵਿਤ ਏਰੀਏ ਨੇ ਉਹ ਜਿਹੜੇ, ਇੰਨੇ ਪਿੰਡਾਂ 'ਚ ਗਏ ਆ, ਇੰਨੇ ਬੁਖਾਰ ਦੇ ਮਰੀਜ਼ ਨੇ, ਇੰਨੇ ਡਾਇਰੀਆ ਜਾਂ ਦਸਤ ਦੇ ਮਰੀਜ਼ ਨੇ, ਇੰਨੇ ਚਮੜੀ ਨਾਲ ਸੰਬੰਧਿਤ ਰੋਗਾਂ ਦੇ ਮਰੀਜ਼ ਆਏ ਸੀਗੇ, ਇੰਨੇ ਅੱਖਾਂ ਦੀ ਇਨਫੈਕਸ਼ਨ ਦੇ ਸੀਗੇ, ਤੇ ਇਲਾਜ ਉਹਨਾਂ ਦਾ ਉੱਥੇ ਚੱਲ ਰਿਹਾ। ਤੇ ਲੋਕਾਂ ਨੂੰ ਵੀ ਕਹਿੰਦੇ ਆ ਕਿ ਜੇ ਤੁਹਾਨੂੰ ਕੋਈ ਇੱਦਾਂ ਦਾ ਲੱਛਣ ਮਿਲਦੇ ਨੇ ਕੋਈ ਬੁਖਾਰ ਦੇ ਜਾਂ ਚਮੜੀ ਨਾਲ ਰਿਲੇਟਡ ਕੋਈ, ਤਾਂ ਫੌਰਨ ਜਿਹੜਾ ਆਪਣੇ ਜਲਦੀ ਤੋਂ ਜਲਦੀ ਜਿੰਨਾ ਹੋ ਸਕਦਾ ਕਿ ਆਪਣੇ ਨੇੜੇ ਦੇ ਕੈਂਪ ਦੇ ਵਿੱਚ ਜਾ ਕੇ ਦਵਾਈ ਲੈ ਲਓ। ਦਵਾਈਆਂ ਅਸੀਂ ਅਵੇਲੇਬਲ ਕਰਾ ਰੱਖੀਆਂ ਨੇ ਉੱਥੇ। ਤੇ ਇਹ ਦਸ ਲੱਖ ਵਾਲੀ ਸਕੀਮ ਜਦੋਂ ਲਾਗੂ ਹੋ ਗਈ ਤਾਂ ਉਹਦੇ ਇਹਦੇ ਵਾਸਤੇ ਕੋਈ ਜੇ ਕਿਸੇ ਦਾ ਰਹਿ ਵੀ ਗਿਆ, ਜੋ ਸਕੀਮ ਲਾਗੂ ਜਿਸ ਦਿਨ ਹੋ ਗਈ ਉਸ ਤੋਂ ਬਾਅਦ ਜੇ ਕਿਸੇ ਦਾ ਰਜਿਸਟ੍ਰੇਸ਼ਨ ਰਹਿ ਵੀ ਗਈ ਤਾਂ ਜ਼ਰੂਰੀ ਨਹੀਂ ਹੈਗਾ ਕਿ ਉਹ ਉਹਦੇ ਕੋਲੇ ਉਹ ਕਾਰਡ ਹੋਵੇ, ਨਹੀਂ ਵੀ ਹੈਗਾ ਤਾਂ ਉਹ ਵੋਟਰ ਕਾਰਡ ਜਾਂ ਆਧਾਰ ਕਾਰਡ ਲੈ ਕੇ ਵੀ ਆਪਣਾ ਇਲਾਜ ਵਾਸਤੇ ਦਿਖਾ ਕੇ ਉੱਥੇ ਕਰਾ ਸਕਦਾ ਤੇ ਇਲਾਜ ਕਰਾ ਕੇ ਉਹ ਘਰੇ ਆ ਜੇ, ਬਾਕੀ ਸਾਰਾ ਹਿਸਾਬ ਕਿਤਾਬ ਸਰਕਾਰ ਕਰੂਗੀ। ਬੜਾ ਇਤਿਹਾਸਕ ਕਦਮ ਹੈ। ਤੇ ਇਹ ਕੱਲ੍ਹ ਤੋਂ ਅਸੀਂ ਬਰਨਾਲਾ ਤੇ ਤਰਨਤਾਰਨ ਜ਼ਿਲ੍ਹੇ ਦੇ ਅਸੀਂ ਰਜਿਸਟ੍ਰੇਸ਼ਨ ਸ਼ੁਰੂ ਕਰ ਰਹੇ ਹਾਂ। ਉਹਦੇ ਤੋਂ ਜਿਹੜਾ ਰਿਸਪੌਂਸ ਮਿਲੂਗਾ ਉਹ ਤੋਂ ਬਾਅਦ ਅਸੀਂ ਸਾਰੇ ਪੰਜਾਬ ਸ਼ੁਰੂ ਕਰ ਦਾਂਗੇ, ਉਸ ਤੋਂ ਬਾਅਦ ਸਕੀਮ ਜਿਹੜੀ ਲਾਗੂ ਹੋ ਜਾਊ।
ਮੁੱਖ ਮੰਤਰੀ Bhagwant Mann ਨੇ ਪ੍ਰੈਸ ਕਾਨਫਰੰਸ ਦੌਰਾਨ ਪ੍ਰਧਾਨ ਮੰਤਰੀ ਮੋਦੀ ਉੱਤੇ ਤਿੱਖੇ ਨਿਸ਼ਾਨੇ ਕੱਸੇ ਨੇ। ਉਹਨਾਂ ਕਿਹਾ ਕਿ ਮੋਦੀ ਆਪਣੇ ਗਿਆਰਾਂ ਸਾਲ ਦੇ ਰਾਜ ਮਗਰੋਂ ਵੀ ਆਤਮ ਨਿਰਭਰ ਭਾਰਤ ਬਣਾਉਣ ਦੀ ਗੱਲ ਕਰ ਰਹੇ ਨੇ, ਜਦਕਿ ਖੁਦ ਚੀਨ ਦਾ ਬਣਿਆ ਹੋਇਆ ਸਮਾਨ ਵਰਤ ਰਹੇ ਨੇ। ਮਾਨ ਨੇ ਕਿਹਾ ਕਿ ਮੋਦੀ ਅਮਰੀਕੀ ਰਾਸ਼ਟਰਪਤੀ ਟਰੰਪ ਨੂੰ ਆਪਣਾ ਦੋਸਤ ਦੱਸਦੇ ਨੇ, ਹੁਣ ਉਹੀ ਦੋਸਤ ਭਾਰਤ ਨੂੰ ਪਾਕਿਸਤਾਨ ਤੋਂ ਤੇਲ ਦਵਾਉਣ ਦੀ ਗੱਲ ਕਰ ਰਿਹਾ ਹੈ। ਟਰੰਪ ਨੇ ਐਚ ਵਨ ਬੀ ਵੀਜ਼ਾ ਦੀ ਫੀਸ ਵੀ ਇੱਕ ਲੱਖ ਡਾਲਰ ਕਰ ਦਿੱਤੀ ਹੈ। ਇਸ ਦੇ ਨਾਲ ਹੀ ਮਾਨ ਨੇ ਕਿਹਾ ਕਿ ਵਿਧਾਨ ਸਭਾ 'ਚ ਵਿਸ਼ੇਸ਼ ਇਜਲਾਸ ਹੜ੍ਹ ਪੀੜਤਾਂ ਨੂੰ ਮਦਦ ਦੇਣ ਦੇ ਉਦੇਸ਼ ਲਈ ਬੁਲਾਇਆ ਗਿਆ ਹੈ। ਸਿਆਸੀ ਲੋਕਾਂ ਨੂੰ ਇਸ ਦਾ ਵਿਰੋਧ ਕਰਨ ਦੀ ਬਜਾਏ ਸਦਨ ਅੰਦਰ ਆਪਣੀ ਗੱਲ ਰੱਖਣੀ ਚਾਹੀਦੀ ਹੈ।
ਜੇ ਤਾਂ ਨਹੀਂ ਸੱਦਦੇ ਤਾਂ ਕਹਿੰਦੇ ਸੱਦਦੇ ਨਹੀਂ, ਜੇ ਸੱਦ ਲਿਆ ਕਹਿੰਦੇ ਮਿੱਟੀ ਪਾਉਣ ਵਾਸਤੇ ਸੱਦਿਆ। ਇਹਨਾਂ ਦੇ ਇਹਨਾਂ ਮੁਤਾਬਕ ਥੋੜ੍ਹੀ ਚੱਲੂਗਾ ਜੀ।
ਸੈਸ਼ਨ ਵੀ ਅਸੀਂ ਮਤਲਬ ਸਪੈਸ਼ਲ ਸੱਦਿਆ, ਇਹ ਤੋਂ ਪਹਿਲਾਂ ਇਹ ਤੋਂ ਪਹਿਲਾਂ ਵੀ ਸਪੈਸ਼ਲ ਸੈਸ਼ਨ ਸੱਦਿਆ ਸੀ ਡਰੱਗਸ ਤੇ, ਠੀਕ ਹੈ ਨਾ? ਤੋ ਨਾਲੇ ਤਾਂ ਕਹਿੰਦੇ ਨੇ ਵਿਧਾਨ ਸਭਾ ਸੈਸ਼ਨ ਨਹੀਂ ਸੱਦਦੇ, ਜੇ ਸੱਦ ਲਈਏ ਤਾਂ ਕਹਿੰਦੇ ਜੀ ਇਹ ਤਾਂ ਇਹ ਤਾਂ ਆਹ ਕਰਨ ਨੂੰ ਸੱਦਿਆ। ਤੁਸੀਂ ਆ ਜਾਓਗੇ ਉੱਥੇ, ਆ ਕੇ ਗੱਲ ਕਰ ਲਓ ਉੱਥੇ, ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ, ਠੀਕ ਹੈ ਨਾ? ਪ੍ਰੋਪਰ ਟਾਈਮ ਮਿਲੂਗਾ ਬੋਲਣ ਦਾ, ਉੱਥੇ ਬੋਲ ਲਿਓ ਕਿ ਕਿਹੜੀ ਮਿੱਟੀ ਪਾਉਂਦੇ ਆ ਇਹ ਦੇਖ ਲਿਓ, ਕਿਹੜੀ ਮਿੱਟੀ ਲਾਹੁੰਦੇ ਆ ਇਹ ਦੇਖ ਲਿਓ। ਉੱਥੇ ਤਾਂ ਫਿਰ ਉੱਥੇ ਤਾਂ ਆਪ ਬੋਲ ਕੇ ਚਲੇ ਜਾਂਦੇ ਨੇ ਬਾਹਰ ਨੂੰ, ਆਪ ਆਪ ਬੋਲ ਕੇ ਤਾਂ ਉੱਥੋਂ ਬਾਈਕਾਟ ਕਰ ਜਾਂਦੇ ਨੇ ਜੀ, ਠੀਕ ਹੈ ਨਾ? ਤੇ ਮਤਲਬ ਆਪਦਾ ਕੰਮ ਕੀਤਾ ਤੇ ਨਾਲ ਦੀ ਨਾਲ ਬਾਹਰ ਨਿਕਲ ਜਾਂਦੇ ਨੇ ਤੇ ਬੋਲੀ ਜਾਓ ਜੀ ਕੀ ਕਰੋ ਕੀ ਕਰੋ। ਉਸ ਕਰਕੇ ਕੋਈ ਕਦੇ ਪੋਜ਼ਿਟਿਵਿਟੀ ਦਿਖਾ ਦਿਆ ਕਰੋ। ਹੜ੍ਹਾਂ ਤੇ ਮਾਮਲੇ ਤੇ ਬੁਲਾਈ ਹੈ ਕਿ ਇਕੱਠੇ ਹੋ ਕੇ ਆਪਾਂ ਕੁਝ ਕਰੀਏ, ਫਿਰ ਉਹੀ ਚਲੇ ਗਏ ਉੱਥੇ ਜੌਂਗੇ ਜੂੰਗੇ ਜੇ ਲੈ ਕੇ ਫੋਟੋ ਖਿਚਾਉਣ ਗਏ ਸੀਗੇ, ਠੀਕ ਹੈ? ਉੱਥੇ ਫਿਰਦੇ ਨੇ, ਮਤਲਬ ਇੱਧਰ ਨੂੰ ਲੰਘ ਗਏ, ਉੱਧਰ ਨੂੰ ਲੰਘ ਗਏ। ਹੁਣ ਸੈਸ਼ਨ ਹੈ, ਕਾਨੂੰਨੀ ਤੌਰ ਤੇ ਮਾਨਤਾ ਦੇਣੀ ਹੈ, ਬਹੁਤ ਸਾਰੀਆਂ ਬਿੱਲ ਸੋਧਾਂ ਕਰਨੀਆਂ ਨੇ ਤਾਂ ਕਿ ਲੋਕਾਂ ਨੂੰ ਜਿਹੜਾ ਮੁਆਵਜ਼ਾ ਜਿਹੜਾ ਉਹ ਈਜ਼ੀਲੀ ਮਿਲ ਸਕੇ, ਲੋਕਾਂ ਦੀਆਂ ਜਿਹੜੀਆਂ ਡੀਸਿਲਟਿੰਗ ਦੀ ਕ- ਕਾਨੂੰਨੀ ਮਾਨਤਾ ਦੇਣੀ ਹੈ ਕਿ ਉਹ ਰੇਤਾ ਚੱਕ ਸਕਣ, ਕੋਈ ਕੋਈ ਕਾਨੂੰਨੀ ਜਾਂ ਕੋਈ ਕੋਈ ਕਿਸੇ ਕੋਰਟ ਦੇ ਵਿੱਚ ਕੋਈ ਪੀ I L ਜਾਂ ਕੋਈ ਹੋਰ ਨਾ ਹੋ ਸਕੇ, ਕਾਨੂੰਨ ਬਣਾ ਕੇ ਕਰਨਾ। ਸੋ ਇਹਨਾਂ ਦੀ ਜਿਹੜੀ ਨੈਗੇਟਿਵਿਟੀ ਉਹ ਤਾਂ ਇਹੀ ਹੈ ਬਸ ਵੀ ਆਹ ਜੇ ਕੋਈ ਕਰ ਦੋ ਕਹਿੰਦੇ ਕਿਉਂ ਕੀਤਾ, ਜੇ ਨਾ ਕਰਦੇ ਕਹਿੰਦੇ ਕਿਉਂ ਨਹੀਂ ਕੀਤਾ। ਹੈ ਜੀ, ਹਾਂਜੀ, ਸਾਨੂੰ ਉਹਨਾਂ ਨੇ ਦੱਸਿਆ ਕਿ ਅਸੀਂ ਜਲਦੀ ਤੁਹਾਨੂੰ ਟਾਈਮ ਦੇ ਦਿੰਦੇ ਹਾਂ ਤੇ ਜਦੋਂ ਟਾਈਮ ਮਿਲ ਗਿਆ ਮੈਂ ਜਾ ਕੇ ਆਊਂਗਾ। ਇਹ ਕਿਹੜਾ ਪਹਿਲੀ ਵਾਰ ਦਿੱਤਾ ਜੀ? ਆਪ ਦਾ ਆਪ ਦਾ ਸਾਰਾ ਜਿਹੜਾ ਚਾਈਨਾ ਦਾ ਯੂਜ਼ ਕਰਦੇ ਆ ਸਾਰਾ ਸਮਾਨ। ਇਹਦਾ ਇਹਦਾ ਆਤਮ ਨਿਰਭਰ ਬਣਨਾ ਹੋਊਗਾ। ਗਿਆਰਾਂ ਸਾਲ ਹੋ ਗਏ ਆ ਗੱਲ ਸੁਣਨੇ ਨੂੰ, ਆਤਮ ਨਿਰਭਰ ਬਣਨਾ ਹੋਊਗਾ। ਕਬ ਕਬ ਕਦੋਂ ਕਦੋਂ ਕਿਹੜੇ ਕਿਹੜੀ ਗੱਲ ਤੋਂ ਆਤਮ ਨਿਰਭਰ ਹੋ ਜਾਂਗੇ ਅਸੀਂ? ਉਹਦਾ ਕਹਿੰਦੇ ਪਾਕਿਸਤਾਨ ਤੋਂ ਤੇਲ ਲਵਾਇਆ ਕਰੂੰਗਾ, ਟਰੰਪ ਕਹਿੰਦਾ ਮੈਂ, ਉਹ ਤੇਲ ਦੇ ਮਾਮਲੇ 'ਚ ਕਹਿੰਦਾ ਪਾਕਿਸਤਾਨ ਤੋਂ ਦਵਾਇਆ ਕਰੂੰ ਮੈਂ ਤੁਹਾਨੂੰ। ਸੋ ਬਣਾਓ ਨਾ ਆਤਮ ਨਿਰਭਰ, ਕੁਝ ਦਿਓ ਤਾਂ ਸਹੀ। ਕੋਈ ਕੋਈ ਕਿਸੇ ਪ੍ਰੋਡਕਸ਼ਨ ਦੀ ਉਸ 'ਤੇ ਕੋਈ ਕੀਤਾ ਕੰਮ ਨਹੀਂ ਕੀਤਾ, ਕੋਈ ਕਿਸੇ ਕੰਟਰੀ 'ਚੋਂ ਕੋਈ ਉਹ ਨਹੀਂ ਆ ਰਿਹਾ ਕੋਈ ਇਨਵੈਸਟਮੈਂਟ ਕੋਈ ਇਸ ਤਰ੍ਹਾਂ ਦੀ। ਆ ਹੁਣ ਉਹਨਾਂ ਨੇ ਐਚ ਵਨ ਬੀ ਜਿਹੜਾ ਉਹਦਾ ਉਹਦਾ ਇੱਕ ਲੱਖ ਡਾਲਰ ਕਰਤਾ ਜੀ। ਦੱਸੋ ਜੀ ਕਿੱਥੋਂ ਕੰਪਨੀਆਂ ਹਾਇਰ ਕਰ ਲੈਣਗੀਆਂ ਆਪਣੇ ਪ੍ਰੋਫੈਸ਼ਨਲਸ ਨੂੰ? ਤੇ ਉਹੀ ਪੁਰਾਣੇ ਪੁਰਾਣੇ ਉਹ ਨੇ ਬਿਆਨ ਪਏ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਕਿ ਐਚ ਵਨ ਬੀ ਵੀਜ਼ਾ ਜਿਹੜਾ ਉਹ ਹੁਣ ਅਮਰੀਕਾ 'ਚ ਹੀ ਤੁਹਾਨੂੰ ਅਪਡੇਟ ਹੋ ਜਾਇਆ ਕਰੂਗਾ, ਨਿਊ ਰੀਨਿਊ ਹੋ ਜਾਇਆ ਕਰੂਗਾ, ਤੁਹਾਨੂੰ ਅਮਰੀਕਾ ਛੱਡਣ ਦੀ ਲੋੜ ਨਹੀਂ ਪੈਣੀ। ਤੇ ਉਸ ਉਸੇ ਐਚ ਐਚ ਵਨ ਬੀ 'ਤੇ ਉਹਨੇ ਮੇਰੇ ਦੋਸਤ ਇਹ ਵੋ ਕਰਕੇ ਉਹਨੇ ਇੱਕ ਲੱਖ ਡਾਲਰ ਕਰਤਾ ਜੀ, ਅਠਾਸੀ ਅਠਾਸੀ ਲੱਖ ਰੁਪਈਆ ਹੋ ਗਿਆ ਜੀ। ਅਠਾਸੀ ਲੱਖ ਕੌਣ ਦੇ ਦੂ ਕੰਪਨੀ ਜੀ? ਦੋ ਤਿੰਨ ਹਜ਼ਾਰ ਡਾਲਰ ਹੁੰਦਾ ਸੀਗਾ ਪਹਿਲਾਂ। ਉਹਦੇ ਨਾਲ ਆਪਣੇ ਇੰਜੀਨੀਅਰ ਜਿਹੜੇ ਨੇ ਉਹ ਬਹੁਤ ਗੂਗਲ 'ਚ ਵੀ, ਬੋਇੰਗ 'ਚ ਵੀ, ਐਮਾਜ਼ੋਨ 'ਚ, ਸਾਰਾ ਹਰ ਪ੍ਰੋਫੈਸ਼ਨਲ ਫੀਲਡ ਦੇ ਵਿੱਚ ਉੱਥੇ ਸਾਡੇ ਸਭ ਤੋਂ ਵੱਧ ਇੰਜੀਨੀਅਰ ਉੱਥੇ ਸੀ। ਸਾਰਾ ਹੁਣ ਕੰਪਨੀਆਂ ਕਹਿਣਗੀਆਂ ਅਸੀਂ ਇੰਨੇ ਪੈਸੇ ਕਿੱਥੋਂ ਦੇ ਦਾਂਗੇ।
ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਵੱਲੋਂ ਆਪਣੀ ਗ੍ਰਿਫਤਾਰੀ ਦੇ ਜਤਾਏ ਜਾ ਰਹੇ ਖਦਸ਼ੇ ਨੂੰ ਮੁੱਖ ਮੰਤਰੀ ਮਾਨ ਨੇ ਚੋਰ ਦੀ ਦਾੜ੍ਹੀ 'ਚ ਤਿਣਕਾ ਦੱਸਿਆ ਹੈ। ਮਾਨ ਨੇ ਕਿਹਾ ਕਿ ਜਿਸ ਦੇ ਮਨ 'ਚ ਚੋਰ ਹੁੰਦਾ ਆ, ਉਹ ਐਂਬੂਲੈਂਸ ਦੇ ਸਾਇਰਨ ਨੂੰ ਵੀ ਪੁਲਿਸ ਦੀ ਗੱਡੀ ਦਾ ਸਾਇਰਨ ਸਮਝਦਾ ਹੈ। ਸਾਡੀ ਸਰਕਾਰ ਦੀ ਕੋਈ ਅਜਿਹੀ ਮਨਸ਼ਾ ਨਹੀਂ। ਜੇਕਰ ਖਹਿਰਾ ਖਿਲਾਫ ਕੋਈ ਸਬੂਤ ਮਿਲੇ ਤਾਂ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਇਹ ਬਦਲਾਖੋਰੀ ਦੀ ਰਾਜਨੀਤੀ ਨਹੀਂ ਹੈ। ਨਸ਼ਾ ਤਸਕਰਾਂ ਖਿਲਾਫ ਸਾਡੀ ਸਰਕਾਰ ਸਖਤ ਕਾਰਵਾਈ ਕਰ ਰਹੀ ਹੈ। ਖਹਿਰਾ ਆਪਣੇ ਬਚਾਅ ਲਈ ਟਵੀਟ ਕਰ ਰਹੇ ਨੇ, ਪਰ ਉਸ ਦਾ ਕੋਈ ਫਾਇਦਾ ਨਹੀਂ ਹੈ।
ਜਿਹਦਾ ਵੀ ਨਾਮ ਆਊਗਾ ਜੀ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਚ, ਅਸੀਂ ਕੋਈ ਕੋਈ ਨਹੀਂ ਦੇਖਦੇ ਵੀ ਇਹ ਕੀ ਹੈ, ਇਹ ਕੌਣ ਹੈ, ਇਹਦਾ ਅਹੁਦਾ ਕੀ ਹੈ। ਅਸੀਂ ਤਾਂ ਉਹਨੂੰ ਕਿਤੇ ਵੀ ਉਹਦਾ ਨਾਮ ਆਉਂਦਾ, ਚਾਹੇ ਉਹਨੇ ਕਿਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਕੋਰੀਅਰ ਬਣ ਕੇ ਕੋਈ ਸਮਾਨ ਪਹੁੰਚਾਇਆ ਹੋਵੇ, ਅਸੀਂ ਉਹਨੂੰ ਵੀ ਉਹਨਾਂ ਸੇਮ ਦੋਸ਼ੀ ਮੰਨਾਂਗੇ। ਮੈਨੂੰ ਸਮਝ ਨਹੀਂ ਆਉਂਦੀ, ਉਹ ਕਹਿੰਦੇ ਨਾ ਕਿ ਚੋਰ ਦੀ ਦਾੜ੍ਹੀ 'ਚ ਤਿਣਕਾ ਹੁੰਦਾ, ਜਾਂ ਇਹ ਕਹਿ ਲਓ ਕਿ ਚੋਰ ਦੇ ਦਿਲ 'ਚ ਪਾਲਾ ਹੁੰਦਾ। ਲੈ ਇੱਕ ਦੋ ਐਵੇਂ ਭੱਜ ਗਏ ਅੰਡਰਗਰਾਉਂਡ ਹੋ ਗਏ, ਕਹਿੰਦੇ ਸਾਨੂੰ ਫੜਨਗੇ। ਸਾਡੇ ਅਸੀਂ ਕੋਈ ਕੁਝ ਕੀਤਾ ਹੀ ਨਹੀਂ ਕੁਝ, ਪਹਿਲਾਂ ਹੀ ਭੱਜ ਗਏ ਉਹ, ਕਹਿੰਦੇ ਫੜਨਗੇ ਸਾਨੂੰ ਤਾਂ ਇਹ। ਕਿਤੇ ਕੀ ਹੋ ਗਿਆ, ਮੈਂ ਸਮਝ ਨਹੀਂ ਆਉਂਦੀ। ਇਹ ਡਰ ਹੈ ਉਹਦਾ, ਕਿਉਂਕਿ ਉਹਨੂੰ ਉਹਨੂੰ ਐ ਹੁੰਦਾ ਦੇਖੋ ਜਿਹੜਾ ਕੋਈ ਜਿਹੜਾ ਜਿਹਨੇ ਕੋਈ ਕੁਛ ਕੀਤਾ ਹੋਵੇ ਨਾ, ਦਿਲ 'ਚ ਕੋਈ ਖੋਟ ਹੋਵੇ, ਉਹਨੇ ਕੁਛ ਗਲਤ ਕੰਮ ਕੀਤਾ ਹੋਵੇ, ਐਂਬੂਲੈਂਸ ਵੀ ਲੱਗੇ ਉਹਨੂੰ ਐਂ ਲੱਗਦਾ ਲੈ ਵੀ ਪੁਲਿਸ ਪੈ ਗਈ ਮੈਨੂੰ। ਇਹ ਡਰ ਹੈ, ਕੋਈ ਗੱਲ ਨਹੀਂ, ਹਿਊਮਨ ਨੇਚਰ ਹੈ ਇਹ, ਠੀਕ ਹੈ ਨਾ। ਸੋ ਫਿਲਹਾਲ ਸਾਡਾ ਕੋਈ ਇਦਾਂ ਦਾ ਨਹੀਂ, ਜਿੱਦਾਂ ਹੋਇਆ ਉਹਦੇ ਫਿਰ ਦੱਸ ਕੇ ਥੋੜ੍ਹੀ ਆਉਂਦੇ ਹਾਂ ਅਸੀਂ, ਫਿਰ ਅਸੀਂ ਤਾਂ ਕਾਗਜ਼ ਲੈ ਕੇ ਜਾਂਦੇ ਹਾਂ ਫਿਰ। ਨਹੀਂ ਉਹ ਤਾਂ ਉਹਨਾਂ ਨੇ ਮੇਰੇ ਖਿਆਲ 'ਚ ਟਵੀਟ ਵੀ ਕੀਤਾ ਹੈ ਕਿ ਨਹੀਂ ਚਲੋ ਆਪਦੀ ਪਾਰਟੀ 'ਚ ਹੌਸਲੇ ਹੌਸਲੇ ਦੇਣਗੇ, ਹੋਰ ਕੀ ਹੈ ਇਹਨਾਂ ਕੋਲੇ ਹੁਣ, ਇੱਕ ਦੂਜੇ ਨੂੰ ਹੌਸਲੇ ਹੀ ਦੇ ਲੈਣ ਵੀ ਚੱਲ ਕੋਈ ਨਹੀਂ, ਮੇਰੇ ਤੇ ਵੀ ਚੱਲਦੀ ਇਨਕੁਆਇਰੀ ਭਰਾਵਾ, ਕੀ ਕਰੀਏ ਹੁਣ, ਉਦੋਂ ਕਰ ਬੈਠੇ ਕੰਮ, ਇਹ ਗਲਤ ਕੰਮ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ ਨਾ ਇਹ ਤਾਂ। ਸੋ ਅਸੀਂ ਕੋਈ ਬਿਨਾਂ ਸਬੂਤਾਂ ਤੋਂ ਜਾਂ ਬਿਨਾਂ ਉਸ ਤੋਂ ਤੱਥਾਂ ਤੋਂ ਨਹੀਂ ਕੰਮ ਕਰਦੇ ਜੀ। ਤੇ ਜਿਸ ਦਿਨ ਕੋਈ, ਨਾਲੇ ਮੇਰਾ ਤਾਂ ਉਹਦੇ 'ਚ ਕੋਈ ਹੱਥ ਨਹੀਂ, ਮੈਂ ਥੋੜ੍ਹੀ ਭੇਜਦਾ, ਇਹ ਕੋਈ ਬਦਲਾਖੋਰੀ ਥੋੜ੍ਹੀ ਹੈ। ਇਹ ਤਾਂ ਜਿਹੜਾ ਗਲਤ ਕੰਮ ਕਰੂਗਾ, ਚਾਹੇ ਉਹ ਜਿਹੜੇ ਮਰਜ਼ੀ ਉਹਦੇ ਤੇ ਹੈ, ਉਹ ਤਾਂ ਫਿਰ ਕਾਨੂੰਨ ਦੇ ਸ਼ਿਕੰਜੇ ਤੇ ਇੱਕ ਨਾ ਇੱਕ ਦਿਨ ਤਾਂ ਆ ਹੀ ਜਾਊਗਾ। ਦੋ ਦਿਨ ਭੱਜ ਲੂਗਾ, ਤਿੰਨ ਦਿਨ ਭੱਜ ਲੂਗਾ, ਕਿਤੇ ਨਾ ਕਿਤੇ ਤਾਂ ਫਿਰ ਆ ਹੀ ਜਾਊਗਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਪ੍ਰੈਸ ਕਾਨਫਰੰਸ ਕਰਕੇ ਹੜ੍ਹ ਪੀੜਤਾਂ ਲਈ ਇਕੱਤਰ ਹੋਏ ਫੰਡਾਂ ਬਾਰੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਕਿਹਾ ਕਿ ਹੜ੍ਹ ਪੀੜਤਾਂ ਲਈ ਲਗਭਗ ਸੱਤ ਕਰੋੜ ਦੀ ਰਾਸ਼ੀ ਇਕੱਠੀ ਹੋਈ ਹੈ, ਜਿਸ ਵਿੱਚੋਂ ਹੁਣ ਤੱਕ ਇੱਕ ਕਰੋੜ ਚੌਦਾਂ ਲੱਖ ਇਕੱਤੀ ਹਜ਼ਾਰ ਰੁਪਏ ਖਰਚ ਕੀਤੇ ਗਏ ਨੇ। ਸ਼੍ਰੋਮਣੀ ਕਮੇਟੀ ਹੜ੍ਹ ਪੀੜਤਾਂ ਦਾ ਮੁੜ ਵਸੇਬਾ ਕਰ ਰਹੀ ਹੈ। ਇਸ ਨੇਕ ਕੰਮ 'ਚ ਦੇਸ਼ ਵਿਦੇਸ਼ ਦੀ ਸੰਗਤ ਵੱਧ ਚੜ੍ਹ ਕੇ ਸਹਿਯੋਗ ਕਰ ਰਹੀ ਹੈ। ਐਡਵੋਕੇਟ ਧਾਮੀ ਨੇ ਕਿਹਾ ਕਿ ਸ਼੍ਰੋਮਣੀ Akali Dal ਤੇ ਸ਼੍ਰੋਮਣੀ ਕਮੇਟੀ ਦਾ ਆਪਸ 'ਚ ਮਾਂ ਪੁੱਤ ਦਾ ਰਿਸ਼ਤਾ ਹੈ ਤੇ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਸ਼੍ਰੋਮਣੀ Akali Dal ਵੱਲੋਂ ਵੀ ਆਪਣੇ ਤੌਰ ਤੇ ਬਹੁਤ ਵੱਡਾ ਸਹਿਯੋਗ ਕੀਤਾ ਜਾ ਰਿਹਾ ਹੈ। ਕੁਝ ਵਿਰੋਧੀ ਡੀਜ਼ਲ ਵੰਡਣ ਲਈ ਸੁਖਬੀਰ ਸਿੰਘ ਬਾਦਲ ਤੇ ਸਵਾਲ ਚੁੱਕ ਰਹੇ ਨੇ, ਜਦਕਿ ਉਹਨਾਂ ਦੇ ਆਰੋਪਾਂ 'ਚ ਕੋਈ ਸੱਚਾਈ ਨਹੀਂ ਹੈ।
ਮੁੱਖ ਤੌਰ ਤੇ ਖੇਮਕਰਨ ਦੇ ਵਿੱਚ ਜਿਹੜਾ ਕੋਰੀਡੋਰ ਜਿੱਥੇ ਅੰਦਰ ਤਾਰਾਂ ਲੱਗੀਆਂ, ਉਹਦੇ ਅੰਦਰ ਅੰਦਰ ਬੰਨ੍ਹ ਆ, ਇੱਕ ਪਾਕਿਸਤਾਨ ਵਾਲੇ ਪਾਸੇ, ਇੱਕ ਹਿੰਦੁਸਤਾਨ ਵਾਲੇ ਪਾਸੇ, ਉੱਥੇ ਅਸੀਂ ਉਹਨਾਂ ਨੂੰ ਛੇ ਹਜ਼ਾਰ ਲੀਟਰ ਜਿਹੜਾ ਤੇਲ ਮੁਹੱਈਆ ਕਰਾਇਆ ਤੇ ਉਹ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਬੰਨ੍ਹ ਬਣਾਉਣ ਦਾ। ਉਹ ਤੋਂ ਇਲਾਵਾ ਕਿਉਂਕਿ ਸੁਲਤਾਨਪੁਰ ਲੋਧੀ ਜਿਹੜਾ ਇਹ ਜ਼ਿਆਦਾ ਪ੍ਰਭਾਵਿਤ ਸੀ, ਨਾਲ ਆਪਣੇ ਸ਼ਾਹ ਕੋਟ ਵਾਲਾ ਜਿਹੜਾ ਇਲਾਕਾ ਉਹ ਵੀ ਪ੍ਰਭਾਵਿਤ ਸੀ, ਉੱਥੇ ਅਸੀਂ ਲਗਭਗ ਗਿਆਰਾਂ ਹਜ਼ਾਰ ਲੀਟਰ ਜਿਹੜਾ ਤੇਲ ਡੀਜ਼ਲ ਹੁਣ ਤੱਕ ਮੁਹੱਈਆ ਕਰਵਾ ਚੁੱਕੇ ਹਾਂ। ਤੇ ਉਹ ਤੋਂ ਇਲਾਵਾ ਅੱਠ ਹਜ਼ਾਰ ਲੀਟਰ ਤੇਲ ਹੋਰ ਉਹਨਾਂ ਨੂੰ ਪੱਚੀ ਤਰੀਕ ਨੂੰ ਉੱਥੇ ਬੰਨ੍ਹ ਦੇ ਉੱਤੇ ਸਾਰੇ ਜਿਹੜੀਆਂ ਮਸ਼ੀਨਰੀਆਂ ਲੱਗੀਆਂ ਆ ਉਹਨਾਂ ਸਾਰਿਆਂ ਨੂੰ ਉਹ ਮੁਹੱਈਆ ਕਰਵਾਇਆ ਜਾਊਗਾ। ਦੂਸਰਾ, ਡੇਰਾ ਬਾਬਾ ਨਾਨਕ ਦੇ ਦੋ ਤਿੰਨਾਂ ਥਾਂ ਤੋਂ ਉਹ ਬੰਨ੍ਹ ਟੁੱਟੇ ਆ, ਕੁਛ ਬੰਨਾਂ ਦੇ ਉੱਤੇ ਐਨ ਜੀ ਓਜ਼ ਜਿਹੜੀਆਂ ਆ ਜਾਂ ਦੂਸਰੀਆਂ ਜਥੇਬੰਦੀਆਂ ਕਾਰਜ ਕਰ ਰਹੀਆਂ ਤੇ ਕੋਰੀਡੋਰ ਦੇ ਨਾਲ ਜਿਹੜਾ ਵੱਡਾ ਇੱਕ ਗੈਪ ਪੈ ਗਿਆ ਸੀ, ਉੱਥੇ ਸ਼੍ਰੋਮਣੀ Akali Dal ਦੇ ਸਾਰੇ ਵਰਕਰ ਤੇ ਹੋਰ ਉਹਨਾਂ ਦੇ ਸਹਿਯੋਗੀ ਸਾਰੇ ਉਹ ਉੱਥੇ ਕਾਰਜ ਕਰ ਰਹੇ ਤੇ ਉਹਨਾਂ ਨੂੰ ਪੰਜ ਹਜ਼ਾਰ ਲੀਟਰ ਜਿਹੜਾ ਡੀਜ਼ਲ ਅਸੀਂ ਮੁਹੱਈਆ ਕਰਵਾ ਦਿੱਤਾ ਤੇ ਬਾਕੀ ਉਹਨਾਂ ਦੀ ਪੰਜ ਹਜ਼ਾਰ ਦੀ ਹੋਰ ਮੰਗ ਆ, ਉਹ ਸਮੇਂ ਅਨੁਸਾਰ ਜਿਹੜੀ ਆ ਪੂਰੀ ਕਰ ਦਿੱਤੀ ਜਾਊਗੀ। ਸੋ ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਪੱਧਰ ਤੇ ਇਹਨਾਂ ਕਾਰਜਾਂ ਨੂੰ ਆਪਣੇ ਹੱਥ 'ਚ ਨਹੀਂ ਲੈ ਰਹੀ, ਸਹਿਯੋਗ ਕਰ ਰਹੀ ਆ। ਜਿੱਥੇ ਹੱਥ 'ਚ ਲੈਣ ਦਾ ਕਾਰਜ ਆ ਉੱਥੇ ਵੀ ਅਸੀਂ ਕਰ ਰਹੇ ਹਾਂ। ਡੀਜ਼ਲ ਤੇ ਬੀਆਂ ਆਦਿ ਦਾ ਜਿਹੜਾ ਆ ਉਹ ਪਹਿਲਾਂ ਅਨਾਉਂਸ ਕੀਤਾ ਸੀ ਉਦਣ, ਉਹ ਸਾਰਾ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਆ। ਤੇ ਨਾਲ ਦੀ ਨਾਲ ਮੈਂ ਇੱਕ ਹੋਰ ਵੀ ਸਪਸ਼ਟ ਕਰਨਾ ਚਾਹੁੰਦਾ ਕਿ ਸ਼੍ਰੋਮਣੀ Akali Dal ਵੀ ਤੁਹਾਡੀ ਆਪਣੀ ਜਥੇਬੰਦੀ ਆ। ਕਈ ਵਾਰੀ ਕਨਫਿਊਜ਼ਨ ਜਿਹਾ ਕੀਤਾ ਜਾਂਦਾ ਕਿ ਜੀ ਇਹ ਸ਼੍ਰੋਮਣੀ Akali Dal ਵਾਲੇ ਅਨਾਉਂਸ ਕਰਿਆ ਤੇ ਸ਼੍ਰੋਮਣੀ ਕਮੇਟੀ ਤੇਲ ਮੁਹੱਈਆ ਕਰਾ ਰਹੀ ਆ। ਉਹ ਆਪਣੇ ਤੌਰ ਤੇ ਜਥਾ ਸ਼ਕਤੀ ਉਹ ਵੀ ਆਪਣਾ ਮੁਹੱਈਆ ਕਰਵਾ ਰਹੇ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਵੱਖਰੀ ਜਥੇਬੰਦੀ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਪੰਥ ਦੀ ਸਰਮੌਰ ਜਥੇਬੰਦੀ ਆ। ਸ਼੍ਰੋਮਣੀ Akali Dal ਗਾਹਾਂ ਮੈਂ ਅਕਸਰ ਹੀ ਕਹਿੰਦਾ ਇੱਕ ਮਾਂ ਤੇ ਪੁੱਤ ਦਾ ਰਿਸ਼ਤਾ ਆ। ਸੋ ਇਹਨੂੰ ਉਸ ਪੱਖ ਨੂੰ ਨਾ ਲਿਜਾਇਆ ਕਰੋ। ਸਮਾਂ ਤਾਂ ਲੋਕਾਂ ਦਾ ਅਹਲੇ ਸੇਵਾ ਕਰਨ ਦਾ, ਜਿਹਦੇ ਜਾ ਕੇ ਮਦਦ ਜੇਬ 'ਚ ਪੈਂਦੀ, ਜੇਬ 'ਚ ਕਹਿਣ ਤੋਂ ਭਾਵ ਵੀ ਉਹਨੂੰ ਡੀਜ਼ਲ ਮਿਲਦਾ ਜਾਂ ਹੋਰ ਕੋਈ ਵਸਤ ਮਿਲਦੀ, ਉਹਨੂੰ ਪੁੱਛੋ ਵੀ ਕੀ ਹਾਲਾਤ, ਉਹ ਕਿਵੇਂ ਦਾ ਸਕੂਨ ਮਹਿਸੂਸ ਕਰਦਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਪੰਜਾਬ ਸਰਕਾਰ ਤੋਂ ਹੜ੍ਹ ਪੀੜਤਾਂ ਨੂੰ ਦਿੱਤੇ ਜਾਣ ਵਾਲੇ ਡੀਜ਼ਲ ਤੇ ਵੈਟ ਮੁਆਫ ਕਰਨ ਦੀ ਮੰਗ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਵੀ ਆਪਣੇ ਹਿੱਸੇ ਦਾ ਟੈਕਸ ਮੁਆਫ ਕਰਨਾ ਚਾਹੀਦਾ ਹੈ। ਧਾਮੀ ਮੁਤਾਬਕ ਜੇਕਰ ਦੋਵੇਂ ਸਰਕਾਰਾਂ ਮਦਦ ਕਰਨ ਤਾਂ ਸ਼੍ਰੋਮਣੀ ਕਮੇਟੀ ਹੜ੍ਹ ਪੀੜਤਾਂ ਨੂੰ ਅੱਠ ਲੱਖ ਦੀ ਥਾਂ ਬਾਰਾਂ ਲੱਖ ਲੀਟਰ ਡੀਜ਼ਲ ਦੇ ਸਕਦੀ ਹੈ। ਇਸ ਦੇ ਇਲਾਵਾ ਧਾਮੀ ਨੇ ਰਾਹੁਲ ਗਾਂਧੀ ਨੂੰ ਸਿਰੋਪਾਓ ਭੇਂਟ ਕਰਨ ਵਾਲੇ ਮੁਲਾਜ਼ਮਾਂ ਤੇ ਕਾਰਵਾਈ ਨੂੰ ਜਾਇਜ਼ ਦੱਸਿਆ। ਉਹਨਾਂ ਕਿਹਾ ਕਿ ਪਤਿਤ ਨੂੰ ਸਿਰੋਪਾਓ ਦੇਣਾ ਮਰਿਆਦਾ ਦੀ ਉਲੰਘਣਾ ਹੈ। ਗਾਂਧੀ ਪਰਿਵਾਰ ਨੇ ਅਜੇ ਤੱਕ ਸਿੱਖਾਂ ਦੀ ਨਸਲਕੁਸ਼ੀ ਲਈ ਮੁਆਫੀ ਵੀ ਨਹੀਂ ਮੰਗੀ ਹੈ।
ਪਹਿਲੀ ਤਾਂ ਮੇਰੀ ਮੰਗ ਆ ਪੰਜਾਬ ਦੀ ਸਰਕਾਰ ਤੋਂ ਕਿ ਡੀਜ਼ਲ ਦਾ ਜਿਹੜਾ ਵੈਟ ਆ ਉਹ ਪੰਜਾਬ ਸਰਕਾਰ ਐਟਲੀਸਟ ਆਪਣਾ ਤਾਂ ਆਪਣਾ ਤਾਂ ਮਾਫ ਕਰੇ ਨਾ, ਤੇ ਦੂਜੀ ਆ ਜਿਹੜਾ ਜੀਐਸਟੀ ਸੈਂਟਰ ਸਰਕਾਰ ਲਾਉਂਦੀ ਉਹ ਵੀ ਮਾਫ ਕਰ ਦੇਣ। ਤਾਂ ਜੇ ਅਸੀਂ ਅੱਠ ਲੱਖ ਲੀਟਰ ਦੇਣਾ, ਅਸੀਂ ਬਾਰਾਂ ਲੱਖ ਲੀਟਰ ਦੇ ਦਾਂਗੇ ਲੋਕਾਂ ਨੂੰ। ਸੋ ਇਸ ਕਰਕੇ ਸਰਕਾਰਾਂ ਨੂੰ ਵੀ ਚਾਹੀਦਾ ਆਪਣਾ ਯੋਗਦਾਨ ਪਾਉਣਾ। ਮੈਂ ਉਦੋਂ ਵੀ ਕਿਹਾ ਸੀ ਪੰਜਾਬ ਸਰਕਾਰ ਤਾਂ ਮੁੱਢ ਬੈਠੀ ਆ ਤੇ ਆਪਣਾ ਵੈਟ ਹੀ ਅੱਠ ਲੱਖ ਲੀਟਰ ਤੇ ਮਾਫ ਕਰ ਦੇਣ ਵੀ ਸ਼੍ਰੋਮਣੀ ਕਮੇਟੀ ਜਿੱਥੋਂ ਜਿੱਥੋਂ ਡੀਜ਼ਲ ਲੈਂਦੀ ਆ ਖਾਸ ਕਰਕੇ ਮੁਹੱਈਆ ਕਰਾਉਣ ਲਈ, ਤੇ ਉੱਥੇ ਵੈਟ ਮਾਫ ਕਰ ਦੇਣ ਜੇ ਕੋਈ ਯੋਗਦਾਨ ਪਾਉਣਾ ਆ, ਤੇ ਸੈਂਟਰ ਸਰਕਾਰ ਜੀਐਸਟੀ ਇਹ ਤੇ ਮਾਫ ਕਰ ਦੇਵੇ ਹੜ੍ਹਾਂ ਦੇ ਪੀੜਤਾਂ ਲਈ ਜਿੰਨਾ ਅਸੀਂ ਡੀਜ਼ਲ ਮੰਗਦੇ ਆ।
ਪ੍ਰਧਾਨ ਜੀ, ਪਿੱਛੇ ਜੇ ਕਾਂਗਰਸੀ ਆਗੂ ਨੂੰ ਸਰੋਪਾ ਦੇਣ ਤੇ ਵਿਵਾਦ ਉੱਠਿਆ ਸੀਗਾ ਜੀ, ਤੇ ਕਾਰਵਾਈ ਵੀ ਕੀਤੀ। ਕੀ ਨਿਯਮ ਨੇ ਵੀ ਅੱਗੇ ਤੋਂ ਇਹੋ ਜਿਹਾ ਮੁੜ ਕੇ ਨਾ ਵਾਪਰੇ?
ਦੇਖੋ ਜਸ ਭਾਜੀ, ਇੱਕ ਅਸੀਂ ਨਿਯਮ ਬਣਾਇਆ ਸੀ, ਨਿਯਮ ਕੀ ਸੀ, ਐਗਜ਼ੈਕਟਿਵ ਦੇ ਵਿੱਚੋਂ ਪਾਸ ਹੋਇਆ ਸੀ ਬਈ ਕੋਈ ਵੀ ਡਿਗਨੇਟਰੀ ਆਉਂਦਾ ਅਦਰ ਦੈਨ ਰਿਲੀਜਨ, ਜਿਹੜੀ ਕੋਈ ਰਿਲੀਜੀਅਸ ਸ਼ਖਸੀਅਤ ਆਉਂਦੀ ਆ ਉਹਨੂੰ ਛੱਡ ਕੇ ਕੋਈ ਵੀ ਦਰਬਾਰ, ਚਾਹੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਚਾਹੇ ਸ੍ਰੀ ਦਰਬਾਰ ਸਾਹਿਬ ਤਰਨਤਾਰਨ, ਚਾਹੇ ਬਾਬਾ ਬੁੱਢਾ ਜੀ ਦਾ ਸਥਾਨ ਆ, ਕੋਈ ਵੀ ਸਤਿਕਾਰ, ਚਾਹੇ ਸ਼ਹੀਦਾਂ ਦਾ ਫਤਿਹਗੜ੍ਹ ਸਾਹਿਬ ਦੀ ਧਰਤੀ, ਸਤਿਕਾਰ ਕਿਸੇ ਨੂੰ ਦੇਣਾ ਆ ਤੇ ਉਹ ਸਤਿਕਾਰ ਦਿੱਤਾ ਜਾਵੇ ਆ ਕੇ ਦਫ਼ਤਰ ਦੇ ਵਿੱਚ, ਜਾਂ ਫਿਰ ਤੁਹਾਡੇ ਜਿੱਦਾਂ ਸਾਡੇ ਇੱਥੇ ਇਨਫੋਰਮੇਸ਼ਨ ਸੈਂਟਰ ਆ। ਇਹ ਵੱਡੀ ਵੱਡੀ ਕੁਤਾਹੀ ਕੀਤੀ ਉਹਨੇ ਕੋਰੀਡੋਰ ਦੇ ਵਿੱਚ। ਪਹਿਲਾਂ ਤਾਂ ਜਿਹੜਾ ਅਰਦਾਸੀਆ ਸਿੰਘ ਉਹਨੂੰ ਆਉਣ ਜਾਣ ਦਾ ਉੱਥੇ ਅਧਿਕਾਰ ਕੋਈ ਨਹੀਂ ਸੀ, ਝੂਠ ਬੋਲ ਕੇ, ਤੇ ਮੈਂ ਕਹਿੰਦਾ ਅਧਿਕਾਰੀ ਨੂੰ ਵੀ ਕਿਉਂਕਿ ਤਾੜਨਾ ਇਸ ਕਰਕੇ ਕੀਤੀ ਆ ਵੀ ਤੁਸੀਂ ਪਹਿਲਾਂ ਵੈਰੀਫਾਈ ਤਾਂ ਕਰੋ। ਤੇ ਦੂਜੀ ਗੱਲ, ਉਹ ਅੰਦਰ ਵੜ ਕੇ ਪਤਿਤ ਨੂੰ ਦੇਣਾ ਸਿਰਪਾਓ ਜਿਹੜਾ, ਉਹ ਵੱਡੀ ਮਰਿਆਦਾ ਦਾ ਉਲੰਘਣ ਸੀ। ਨੰਬਰ ਤਿੰਨ, ਉਹ ਵੱਡੇ ਦੋਸ਼ੀ ਵੀ ਹਾਲੇ ਸਿੱਖਾਂ ਦੇ ਵਿੱਚ ਖੜੇ ਆ। ਜੇ ਦੰਗਿਆਂ ਲਈ ਮਤਲਬ ਜਿਹੜੇ ਦੰਗੇ ਪੀੜਤ ਅੱਜ ਵੀ ਮਾਈਆਂ ਜਾ ਕੇ ਦੇਖੋ, ਲੁਧਿਆਣੇ ਦੇਖ ਲਓ, ਦਿੱਲੀ ਜਾ ਕੇ ਦੇਖ ਲਓ, ਤੇ ਇਸ ਕਰਕੇ ਉਹ ਕਾਰਵਾਈ ਤੁਰੰਤ ਉਹਨਾਂ ਤੇ ਇੱਕ ਮਰਿਆਦਾ ਦਾ ਉਲੰਘਣ, ਤੇ ਦੂਸਰਾ ਕਿਉਂਕਿ ਸਿੱਖ ਕੌਮ ਤੋਂ ਹਾਲੇ ਤੱਕ ਮਾਫੀ ਨਹੀਂ ਮੰਗੀ, ਬਹੁਤ ਵੱਡਾ ਘਾਣ ਜਿਹੜਾ ਕੌਮ ਦਾ ਪੀੜਿਆ, ਇਸ ਕਰਕੇ ਉਹ ਕਾਰਵਾਈ ਕੀਤੀ ਗਈ ਸੀ।
ਪ੍ਰਧਾਨ ਜੀ, ਜਿਹੜਾ Raja Warring ਵੱਲੋਂ ਸਸਪੈਂਡ ਕੀਤੇ ਗਏ ਮੁਲਾਜ਼ਮਾਂ ਦੀ ਮਦਦ ਦੀ ਪੇਸ਼ਕਸ਼ ਕੀਤੀ ਗਈ ਸੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਤਾਂ ਸਾਡਾ ਜਿਹੜਾ ਮੈਨੇਜਰ ਆ ਉਹਦਾ ਸਪਸ਼ਟੀਕਰਨ ਦੇ ਚੁੱਕਾ। ਉਹ ਮੈਨੇਜਰ ਪ੍ਰਗਟ ਸਿੰਘ ਨੇ ਕਿਹਾ ਵੀ ਸਾਨੂੰ ਥੋੜੀ ਤੁਹਾਡੀ ਇਮਦਾਦ ਦੀ ਤੋ ਉਹ ਉਹ ਕੀ ਇਮਦਾਦ ਦੇ ਸਕਦੇ ਆ? ਇਹ ਤਾਂ ਸਾਡਾ ਆਪ ਦਾ ਸਿਸਟਮ ਆ, ਉਹ ਅਸੀਂ ਆਪ ਦੇ ਸਿਸਟਮ ਮੁਤਾਬਕ ਸਸਪੈਂਡ ਕੀਤੇ ਆ।
ਕਿਸੇ ਨੂੰ ਵਾਰਨਿੰਗ ਕਰਕੇ ਉਹਦੀ ਤਬਦੀਲੀ ਕੀਤੀ ਆ, ਤੇ ਉਹ ਤਾਂ ਸਾਡਾ ਆਪਣਾ ਪ੍ਰੋਸੈਸ ਆ, ਸਰਵਿਸ ਰੂਲ ਆ, ਤੇ Raja Warring ਨੇ ਉਹਨਾਂ ਰੂਲਾਂ ਦੇ ਵਿੱਚ ਕੀ ਕਰਨਾ?
ਪੰਜਾਬ ਦੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਅੱਜ ਪਠਾਨਕੋਟ ਦੇ ਹਲਕਾ ਭੋਆ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ। ਇਸ ਦੌਰਾਨ ਕਟਾਰੂਚੱਕ ਨੇ ਪਿੰਡਾਂ 'ਚ ਲਗਾਏ ਗਏ ਮੈਡੀਕਲ ਕੈਂਪਾਂ ਦਾ ਜਾਇਜ਼ਾ ਲਿਆ। ਉਹਨਾਂ ਕਿਹਾ ਕਿ ਇਹਨਾਂ ਮੈਡੀਕਲ ਕੈਂਪਾਂ 'ਚ ਹਰ ਤਰ੍ਹਾਂ ਦੀਆਂ ਦਵਾਈਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ।
ਹਲਕਾ ਭੋਆ ਦੇ ਜਿਹੜੇ ਫਲੱਡ ਅਫੈਕਟਡ ਪਿੰਡ ਨੇ, ਉਹਨਾਂ ਪਿੰਡਾਂ ਦੇ ਅੰਦਰ ਜਿੱਥੇ ਬਾਕੀ ਕਾਜ ਪੂਰੇ ਕਰ ਲਏ ਗਏ ਆ, ਉੱਥੇ ਨਾਲ ਦੀ ਨਾਲ ਜਿਹੜਾ ਮੈਡੀਕਲ ਫੈਸਿਲਿਟੀਆਂ ਨੇ ਉਹਨੂੰ ਖਾਸ ਕਰਕੇ ਫਲੱਡ ਰਿਲੇਟਡ ਜਿਹੜੀਆਂ ਉਹ ਬਿਮਾਰੀਆਂ ਪੈਦਾ ਹੋਣ ਦਾ ਜਿਹੜਾ ਕਿ ਚਿੰਤਾ ਜਾਂ ਖਦਸ਼ਾ ਆ, ਉਹਨੂੰ ਕਵਰ ਕਰਨ ਦੇ ਲਈ ਅੱਜ ਚਾਰ ਪਿੰਡਾਂ ਦੇ ਅੰਦਰ ਵੱਡੇ ਕੈਂਪ ਲੱਗੇ ਆ। ਪਿੰਡ ਜੈਨਪੁਰ ਦੇ ਅੰਦਰ, ਪਿੰਡ ਢੀਂਡੇ ਦੇ ਅੰਦਰ, ਕਿਲਪੁਰ ਦੇ ਅੰਦਰ ਤੇ ਪਲਾਹ, ਜਿਹੜਾ ਬਿਲਕੁਲ ਬਾਰਡਰ ਲਾਈਨ ਦੇ ਉੱਤੇ ਇਸ ਵੇਲੇ ਸਾਡਾ ਪਿੰਡ ਹੈਗਾ। ਸੋ ਸੈਂਕੜੇ ਲੋਕ ਇਹਨਾਂ ਮੈਡੀਕਲ ਕੈਂਪਾਂ ਦੇ ਅੰਦਰ ਆਪਣੇ ਆਪ ਨੂੰ ਚੈੱਕ ਕਰਾਉਣ ਲਈ ਆਏ ਆ ਔਰ ਚੈੱਕ ਕਰਾਉਣ ਤੋਂ ਬਾਅਦ ਜਿਸ ਤਰ੍ਹਾਂ ਦੀ ਵੀ ਉਹਨਾਂ ਨੂੰ ਮੈਡੀਸਨ ਦੀ ਉਹਨਾਂ ਦੀ ਲੋੜ ਹੈ, ਉਹ ਸਾਡੇ ਡਾਕਟਰ ਸਾਹਿਬਾਨਾਂ ਵੱਲੋਂ, ਸਾਡੀ ਸਾਰੀ ਜਿਹੜੀ ਪੈਰਾਮੈਡੀਕਲ ਟੀਮਾਂ ਬੈਠੀਆਂ ਨੇ, ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਸੋ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਨੂੰ ਰੋਕਣ ਦੇ ਲਈ, ਫੈਲਣ ਤੋਂ ਉਹਦਾ ਬਚਾਅ ਕਰਨ ਦੇ ਲਈ ਪਿੰਡਾਂ ਦੇ ਅੰਦਰ ਜਿਹੜੀ ਉਹ ਸਪਰੇਆਂ ਕੀਤੀਆਂ ਜਾ ਰਹੀਆਂ ਨੇ ਫੋਗਿੰਗ ਮਸ਼ੀਨਾਂ ਦੇ ਰਾਹੀਂ, ਦੂਜੀਆਂ ਸਪਰੇਆਂ ਕੀਤੀਆਂ ਜਾ ਰਹੀਆਂ ਨੇ, ਕਿਤੇ ਲਾਰਵਾ ਲੱਭਦਾ ਉਹਨੂੰ ਨਸ਼ਟ ਕੀਤਾ ਜਾ ਰਿਹਾ। ਸੋ ਅਸੀਂ ਚਾਹੁੰਦੇ ਹਾਂ ਵੀ ਚਾਹੇ ਕੋਈ ਡਾਇਰੀਆ ਵਰਗੀ ਆ ਜਾਂ ਡੇਂਗੂ ਵਰਗੀ ਜਿਹੜੀਆਂ ਬਿਮਾਰੀਆਂ ਨੇ ਉਹ ਨਾ ਉਤਪੰਨ ਹੋਣ। ਹੜ੍ਹਾਂ ਤੋਂ ਬਾਅਦ ਪਾਣੀ ਜਿਹੜਾ ਪਿੰਡਾਂ 'ਚ ਮਤਲਬ ਵੜਿਆ, ਸੋ ਉਹਦੇ ਲਈ ਲਗਾਤਾਰ ਕੈਂਪਾਂ ਦਾ ਜਿਹੜਾ ਪਿਛਲੇ ਸਮੇਂ ਤੋਂ ਹੀ ਆਯੋਜਨ ਕੀਤਾ ਜਾ ਰਿਹਾ ਤੇ ਅੱਜ ਇੱਕ ਕਿਸਮ ਦੇ ਮੈਂ ਕਹਿ ਸਕਦਾ ਵੀ ਮੈਗਾ ਮੈਗਾ ਜਿਹੜੇ ਉਹ ਕੈਂਪ ਨੇ ਉਹ ਲਗਾਏ ਜਾ ਰਹੇ ਆ। ਘਰ ਘਰ ਜਾ ਕੇ ਸਾਡੀਆਂ ਜਿਹੜੀਆਂ ਉਹ ਟੀਮਾਂ ਨੇ, ਸਾਡੀਆਂ ਪੰਚਾਇਤਾਂ ਹੋਣ ਜਾਂ ਸਾਡੀਆਂ ਆਸ਼ਾ ਵਰਕਰ ਸਾਡੀਆਂ ਭੈਣਾਂ ਨੇ ਜਾਂ ਹੋਰ ਵੀ ਜਿੰਨਾ ਸਟਾਫ, ਪੈਰਾਮੈਡੀਕਲ ਸਟਾਫ, ਉਹ ਲੋਕਾਂ ਨੂੰ ਘਰਾਂ 'ਚ ਜਾ ਕੇ ਅਵੇਅਰ ਵੀ ਕਰ ਰਿਹਾ ਤੇ ਕੈਂਪਾਂ 'ਚ ਲੋਕ ਆ ਰਹੇ ਆ। ਔਰ ਮੈਂ ਲੋਕਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਮਤਲਬ ਲੱਗਦੀ ਹੈ ਕੋਈ ਮਤਲਬ ਜੀਵਨ ਦੇ ਅੰਦਰ ਸਰੀਰ ਨੂੰ ਕੋਈ ਕਸ਼ਟ ਲੱਗਦਾ, ਤੇ ਇਮੀਡੀਏਟਲੀ ਜਿਹੜੇ ਆਪਣੇ ਲਾਗਲੇ ਤੁਹਾਡੇ ਇਸ ਕਿਤੇ ਆਮ ਆਦਮੀ ਕਲੀਨਿਕ ਆ, ਕਿਤੇ ਸਾਡੇ ਦੂਜੇ ਹੈਲਥ ਸੈਂਟਰ ਨੇ, ਉਹਨਾਂ 'ਤੇ ਜਾ ਕੇ ਸਾਡੀਆਂ ਜਿਹੜੀਆਂ ਉਹ ਮੈਡੀਕਲ ਟੀਮਾਂ ਨੇ, ਡਾਕਟਰ ਸਾਹਿਬਾਨ ਨੇ, ਉਹਨਾਂ ਦੀਆਂ ਜਾ ਕੇ ਦੱਸਿਆ ਜਾਵੇ। ਔਰ ਇੱਕ ਮੈਂ ਜਨਰਲੀ ਅਪੀਲ ਵੀ ਕਰਾਂਗਾ ਕਿ ਇਹਨਾਂ ਦਿਨਾਂ ਦੇ ਅੰਦਰ ਜਿਹੜਾ ਉਬਲਿਆ ਹੋਇਆ ਪਾਣੀ ਹੈ, ਉਬਾਲ ਕੇ ਪਾਣੀ ਜੇ ਪੀਤਾ ਜਾਵੇ ਤੇ ਮੈਂ ਸਮਝਦਾ ਵੀ ਉਹ ਵੀ ਸਾਨੂੰ ਇੱਕ ਲਾਭਦਾਇਕ ਹੋ ਸਕਦਾ। ਸੋ ਸਮੁੱਚੇ ਲੋਕਾਂ ਨੂੰ ਜਿਹੜਾ ਉਹ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਅੰਦਰ ਜਿਹੜੇ ਮੈਡੀਕਲ ਕੈਂਪ ਲੱਗੇ ਆ, ਉਹਨਾਂ ਦਾ ਲਾਭ ਉਠਾਉਣਾ ਚਾਹੀਦਾ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਨਾਭਾ 'ਚ ਮਹਿਲਾ DSP Mandeep Kaur ਨਾਲ ਕਿਸਾਨਾਂ ਦਾ ਛਿੜਿਆ ਵਿਵਾਦ। ਡੀਐਸਪੀ ਨੇ ਧਰਨਾ ਲਗਾ ਰਹੇ ਕਿਸਾਨਾਂ ਤੇ ਉਹਨਾਂ ਦਾ ਜੂੜਾ ਖਿੱਚਣ ਦੇ ਲਗਾਏ ਆਰੋਪ। ਕਿਸਾਨਾਂ ਨੇ ਇਹਨਾਂ ਆਰੋਪਾਂ ਨੂੰ ਦੱਸਿਆ ਬੇਬੁਨਿਆਦ। ਕਿਸਾਨ ਆਗੂ Sarwan Singh Pandher ਨੇ ਮਹਿਲਾ DSP Mandeep Kaur ਖਿਲਾਫ ਕਾਨੂੰਨੀ ਕਾਰਵਾਈ ਦੀ ਕੀਤੀ ਮੰਗ। ਪੰਧੇਰ ਨੇ ਕਿਹਾ, ਡੀਐਸਪੀ ਨੇ ਕਿਸਾਨਾਂ ਤੇ ਗੱਡੀ ਚੜਾਉਣ ਤੇ ਬੀਬੀਆਂ ਨਾਲ ਧੱਕਾ ਮੁੱਕੀ ਦੀ ਕੀਤੀ ਕੋਸ਼ਿਸ਼।
ਪੰਜਾਬ 'ਚ ਕੱਲ੍ਹ ਤੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲਈ ਰਜਿਸਟ੍ਰੇਸ਼ਨ ਦਾ ਕੰਮ ਹੋਵੇਗਾ ਸ਼ੁਰੂ। ਮੁੱਖ ਮੰਤਰੀ ਮਾਨ ਨੇ ਕਿਹਾ, ਲੋਕ ਵੋਟਰ ਆਈਡੀ ਅਤੇ ਆਧਾਰ ਕਾਰਡ ਦਿਖਾ ਕੇ ਵੀ ਦਸ ਲੱਖ ਤੱਕ ਦੇ ਇਲਾਜ ਦਾ ਚੁੱਕ ਸਕਣਗੇ ਲਾਭ। ਮੁੱਖ ਮੰਤਰੀ ਮਾਨ ਨੇ ਪ੍ਰੈਸ ਕਾਨਫਰੰਸ ਦੌਰਾਨ ਪੀਐਮ ਮੋਦੀ ਤੇ ਕੱਸੇ ਨਿਸ਼ਾਨੇ। ਉਹਨਾਂ ਕਿਹਾ ਕਿ ਮੋਦੀ ਆਪਣੇ ਗਿਆਰਾਂ ਸਾਲ ਦੇ ਰਾਜ ਮਗਰੋਂ ਵੀ ਆਤਮ ਨਿਰਭਰ ਭਾਰਤ ਬਣਾਉਣ ਦੀ ਗੱਲ ਕਰ ਰਿਹਾ, ਜਦਕਿ ਖੁਦ ਵਰਤ ਰਿਹਾ ਚੀਨੀ ਸਮਾਨ। Sukhpal Khaira ਵੱਲੋਂ ਆਪਣੀ ਗ੍ਰਿਫਤਾਰੀ ਦੇ ਜਤਾਏ ਜਾ ਰਹੇ ਖਦਸ਼ੇ ਨੂੰ Bhagwant Mann ਨੇ ਦੱਸਿਆ ਚੋਰ ਦੀ ਦਾੜ੍ਹੀ 'ਚ ਤਿਨਕਾ। ਮਾਨ ਨੇ ਕਿਹਾ ਕਿ ਜਿਸ ਦੇ ਮਨ 'ਚ ਚੋਰ ਹੁੰਦਾ, ਉਹ ਐਂਬੂਲੈਂਸ ਨੂੰ ਵੀ ਸਮਝਦਾ ਹੈ ਪੁਲਿਸ ਦੀ ਗੱਡੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.